ਮੈਂ ਜਗਦੇਵ ਸਿੰਘ ਕੁਰਾਲੀ ਤੋਂ ਗੱਲ ਕਰਦੇ ਹਾਂ ਦਵਿੰਦਰ ਸਿੰਘ ਬਾਜਵਾ ਗੈਲ, ਜਿਨ੍ਹਾਂ ਵੱਲੋਂ ਬਾਬਾ ਗਾਜੀ ਦਾਸ ਕਲੱਬ ਵੱਲੋਂ ਗਿਆਰਾਂ ਲੜਕੀਆਂ ਦੇ ਲੋੜਵੰਦ ਲੜਕੀਆਂ ਦੀ ਸ਼ਾਦੀ ਕਰਾਈ ਜਾ ਰਹੀ ਹੈ।
ਦਵਿੰਦਰ ਸਿੰਘ ਬਾਜਵਾ ਨਾਲ ਗੱਲਬਾਤ ਕਰਦੇ ਹਾਂ। ਦੋਸਤੋ, ਗਤੀਵਿਧੀਆਂ ਬਾਰੇ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇਸ ਟਾਈਮ ਮੌਜੂਦ ਹਾਂ ਕੁਰਾਲੀ ਸ਼ਹਿਰ ਦੇ ਵਿੱਚ, ਸਬਜ਼ੀ ਮੰਡੀ ਕੁਰਾਲੀ। ਅੱਜ ਇੱਥੇ ਅਸੀਂ ਹਰ ਸਾਲ ਜਿਹੜਾ ਸਾਡਾ ਸਾਲਾਨਾ ਕੈਂਪ, ਦੋ ਬਲੱਡ ਬੈਂਕ ਟੀਮਾਂ ਜਿਹੜੀਆਂ ਸ਼ਹੀਦ ਭਗਤ ਸਿੰਘ ਦਿਹਾੜੇ ਤੇ ਜਿਹੜੇ ਖੂਨ ਇਕੱਤਰ ਕਰਦੀਆਂ ਸੀਗੀਆਂ, ਹਰ ਸਾਲ ਸਾਡਾ ਵੱਡਾ ਕੈਂਪ ਹੁੰਦਾ ਜੀ ਬਲੱਡ ਕੈਂਪ। ਉਹ ਅੱਜ ਇਸ ਸਾਲ ਅਸੀਂ ਜਿਹੜੀ ਨਿਮਾਣੀ ਕੋਸ਼ਿਸ਼ ਕੀਤੀ ਹੈ, ਬਲੱਡ ਕੈਂਪ ਦੇ ਨਾਲ ਨਾਲ ਸਾਡੇ ਕਲੱਬ ਵੱਲੋਂ ਜਿਹੜੇ ਲੋੜਵੰਦ ਗਿਆਰਾਂ ਲੜਕੀਆਂ ਦੇ ਵਿਆਹਾਂ ਦਾ ਅਸੀਂ ਪ੍ਰੋਗਰਾਮ ਜਿਹੜਾ ਉਹ ਰੱਖਿਆ ਹੈਗਾ ਅਠਾਈ ਸਤੰਬਰ ਦੋ ਹਜ਼ਾਰ ਇੱਕੀ ਦਿਨ ਮੰਗਲਵਾਰ ਨੂੰ। ਉਹ ਨਾਲ ਗਿਆਰਾਂ ਲੜਕੀਆਂ ਦੇ ਵਿਆਹ ਵੀ ਕੀਤੇ ਜਾਣਗੇ। ਇਹ ਅਸੀਂ ਗਿਆਰਾਂ ਦਾ ਪ੍ਰੋਗਰਾਮ ਰੱਖਿਆ, ਜੇ ਵੱਧ ਲੜਕੀਆਂ ਹੋਣਗੇ ਅਸੀਂ ਵੱਧ ਦੇ ਵੀ ਅਸੀਂ ਜਿਹੜੇ ਵਿਆਹ ਅਸੀਂ ਉਹ ਕਰਨ ਨੂੰ ਸਾਡਾ ਕਲੱਬ ਤਿਆਰ ਹੈ। ਉਹਦੇ ਨਾਲ ਜਿਹੜੀ ਅਸੀਂ ਇੱਕ ਉਹ ਹੈ ਵੀ ਦੱਸਣਾ ਚਾਹੁੰਦੇ ਪਰਿਵਾਰਾਂ ਨੂੰ, ਜਿਸ ਲੜਕੀ ਦੇ ਆਨੰਦ ਕਾਰਜ ਹੋਣਗੇ ਅਸੀਂ ਗਿਆਰਾਂ ਹਜ਼ਾਰ ਰੁਪਏ ਨਗਦ ਰਾਸ਼ੀ ਉਹਨਾਂ ਦੇ ਇਕੱਤੀ ਸੌਰੀ ਇਕੱਤੀ ਹਜ਼ਾਰ ਜਿਹੜੀ ਨਗਦ ਰਾਸ਼ੀ ਉਹਨਾਂ ਲੜਕੀਆਂ ਦੇ ਪੱਲਿਆਂ ਦੇ ਵਿੱਚ ਜਿਹੜੀ ਉਹ ਪਾਈ ਜਾਊਗੀ। ਜਿਹੜਾ ਕੋਈ ਹੋਰ ਸਮਾਨ ਕਿਸੇ ਦਾਨੀ ਸੱਜਣ ਨੇ ਦੇਣਾ, ਘੜੀਆਂ ਦੇਣੀਆਂ, ਕਿਸੇ ਨੇ ਪੱਖੇ ਦੇਣਾ, ਉਹ ਅਲੱਗ ਤੇ ਜਿਹੜਾ ਉਹ ਲੜਕੀਆਂ ਨੂੰ ਦਿੱਤਾ ਜਾਊਗਾ। ਜਿਹੜਾ ਇਕੱਤੀ ਹਜ਼ਾਰ ਰੁਪਏ ਨਗਦ ਹੈ ਉਹ ਪਰਿਵਾਰਾਂ ਨੂੰ ਕਲੱਬ ਵੱਲੋਂ ਦਿੱਤਾ ਜਾਊਗਾ ਤੇ ਨਾਲ ਜਿਹੜਾ ਖਾਣ ਪੀਣ ਦਾ ਪ੍ਰਬੰਧ ਹੈ, ਜਿਹੜਾ ਮਾਨ ਸਨਮਾਨ ਆਏ ਮਹਿਮਾਨਾਂ ਦਾ, ਉਹ ਵੀ ਕਲੱਬ ਵੱਲੋਂ ਕੀਤਾ ਜਾਵੇਗਾ।
ਬਾਜਵਾ ਸਾਹਿਬ, ਕਿੱਥੇ ਸੰਪਰਕ ਕਰ ਸਕਦੇ ਆ ਜੇਕਰ ਕਿਸੇ ਨੇ ਆਪਣੇ ਜ਼ਰੂਰਤਮੰਦ ਨੇ ਲੜਕੀ ਦਾ ਵਿਆਹ ਕਰਾਉਣਾ ਹੈ?
ਦੇਖੋ, ਸਾਡੇ ਬਾਬੇ ਗਾਜੀ ਦਾਸ ਕਲੱਬ ਦਾ ਫੇਸਬੁੱਕ ਤੇ ਫੇਸਬੁੱਕ ਤੇ ਕਲੱਬ ਹੈ, ਆਪਣਾ ਪੇਜ ਹੈਗਾ ਤੇ ਸਾਡੇ ਵੀ ਫੇਸਬੁੱਕ ਤੇ ਆਈਡੀਆਂ ਹੈਗੀਆਂ, ਫੋਨ ਨੰਬਰ ਸਾਡੇ ਮੌਜੂਦ ਨੇ। ਉਹਨਾਂ 'ਚੋਂ ਕੋਈ ਵੀ ਪਰਿਵਾਰ ਸਾਡੇ ਨਾਲ ਸੰਪਰਕ ਕਰ ਸਕਦਾ, ਮੀਡੀਆ ਦੇ ਥਰੂ ਸਾਡੇ ਨਾਲ ਸੰਪਰਕ ਕਰ ਸਕਦਾ। ਉਹ ਸਾਡੇ ਨਾਮ ਸੋਸ਼ਲ ਮੀਡੀਆ ਤੇ ਵੀ ਸਾਡੇ ਨੰਬਰ ਹੈ ਨੇ ਤੇ ਅਸੀਂ ਉਹ ਸਾਨੂੰ ਕੋਈ ਵੀ ਪਰਿਵਾਰ ਸਾਡੇ ਨਾਲ ਸੰਪਰਕ ਕਰ ਸਕਦਾ।
ਬਾਜਵਾ, ਜੇ ਕਿਸੇ ਮੁਸਲਿਮ ਪਰਿਵਾਰ ਨੇ ਤੁਹਾਡੇ ਤੇ ਜਿਹੜਾ ਜ਼ਰੂਰਤਮੰਦ ਹੋਵੇ, ਉਹ ਉਹਨੇ ਵਿਆਹ ਕਰਾਉਣਾ ਹੋਵੇ ਤੇ ਕਿਆ ਤੁਸੀਂ ਕਰ ਸਕਦੇ ਹੋ ਜੀ?
ਕਿਸੇ ਵੀ ਧਰਮ ਦੇ ਲੜਕਾ ਲੜਕੀ ਨੇ ਵਿਆਹ ਕਰਾਉਣਾ, ਅਸੀਂ ਉਹਨਾਂ ਦਾ ਪ੍ਰਬੰਧ ਉਸ ਦੇ ਹਿਸਾਬ ਨਾਲ ਸਾਡੇ ਵੱਲੋਂ ਕੀਤਾ ਜਾਊਗਾ। ਅਸੀਂ ਉੱਥੇ ਹਰ ਤਰ੍ਹਾਂ ਦਾ ਪ੍ਰਬੰਧ ਕਰਾਂਗੇ ਜੀ। ਕਿਸੇ ਨੇ ਇਹ ਭਾਵੇਂ ਹਿੰਦੂ ਸਮਾਜ ਦੇ ਨਾਲ, ਭਾਵੇਂ ਸਿੱਖ ਸਮਾਜ ਦੇ ਨਾਲ, ਭਾਵੇਂ ਕਿਸੇ ਮੁਸਲਿਮ ਸਮਾਜ ਦੇ ਨਾਲ, ਉਹਨਾਂ ਦਾ ਅਸੀਂ ਵੱਖ-ਵੱਖ ਜਗ੍ਹਾ ਤੇ ਕਰਕੇ ਅਸੀਂ ਪ੍ਰਬੰਧ ਕਰਾਂਗੇ ਵੀ ਹਰ ਕਿਸੇ ਨੂੰ ਜਿਵੇਂ ਕਿਸੇ ਦੀ ਇੱਛਾ ਉਹਦੇ ਅਨੁਸਾਰ ਅਸੀਂ ਜਿਹੜਾ ਉਹਨਾਂ ਦਾ ਵਿਆਹ ਦਾ ਅਸੀਂ ਪ੍ਰਬੰਧ ਕਰਾਂਗੇ।
ਬਾਬਾ, ਟੋਟਲ ਬਜਟ ਕੀ ਰੱਖਿਆ ਗਿਆ ਇਸ ਪ੍ਰੋਗਰਾਮ ਦਾ ਜੀ?
ਬਜਟ ਤਾਂ ਜੀ ਦੇਖੋ, ਬਜਟ ਦਾ ਪ੍ਰਮਾਤਮਾ ਜਾਣਦਾ। ਅਸੀਂ ਹਰ ਸਾਲ ਜਿਵੇਂ ਖੇਡ ਮੇਲਾ ਹੈ, ਕੋਈ ਵੀ ਸਮਾਗਮ ਦਾ ਅਸੀਂ ਬਜਟ ਜੇ ਮੰਨ ਕੇ ਚੱਲਦੇ ਅਸੀਂ ਵੀਹ ਲੱਖ ਦਾ ਰੱਖਿਆ ਤਾਂ ਸਾਡਾ ਤੀਹ ਪੈਂਤੀ ਲੱਖ ਤੇ ਚਲੇ ਜਾਂਦਾ। ਇਹਦਾ ਬਜਟ ਤਾਂ ਹੁਣ ਪ੍ਰਮਾਤਮਾ ਨੂੰ ਪਤਾ ਵੀ ਕਿੰਨੇ ਬੱਚਿਆਂ ਦੀ ਲੜਕੀਆਂ ਵਿਆਹ ਹੋਣਗੇ, ਇਹ ਕਿੰਨਾ ਸਾਡਾ ਬਜਟ ਹੋਊਗਾ। ਕੋਸ਼ਿਸ਼ ਕਰਾਂਗੇ ਅਸੀਂ ਵੱਧ ਤੋਂ ਵੱਧ ਜਿਹੜੇ ਪਰਿਵਾਰ ਦਾ ਮਾਨ ਸਨਮਾਨ ਕਰਾਂਗੇ।
ਜਿਹੜੀ ਕਲੈਕਸ਼ਨ ਕਿੱਥੋਂ ਕਰਦੇ ਹੋ? ਇੰਨਾ ਬਜਟ ਜਿਹੜਾ ਤੁਸੀਂ ਲੈ ਕੇ ਚੱਲਦੇ ਹੋ, ਉਹਦੀ ਕਲੈਕਸ਼ਨ ਕਿੱਥੋਂ?
ਦੇਖੋ, ਕਸਰ ਤਾਂ ਸਾਡੇ ਨਾਲ ਬਹੁਤ ਸਾਰੇ ਕਲੱਬ ਦੇ ਨਾਲ ਤਿੰਨ ਚਾਰ ਸੌ ਬੰਦਾ ਜੁੜਿਆ ਹੋਇਆ ਹੈਗਾ, ਜਿਹੜਾ ਐਨ ਆਰ I ਭਰਾ ਵੀ ਨੇ ਸਾਡੇ ਤੇ ਇੱਥੇ ਖੇਤੀਬਾੜੀ ਨਾਲ ਜ਼ਿਮੀਂਦਾਰ ਪਰਿਵਾਰ ਤੇ ਕਾਰੋਬਾਰ ਜੁੜੇ ਪਰਿਵਾਰ ਜਿਹੜੇ ਸਾਨੂੰ ਇੱਕ ਚੈੱਕ ਦੇ ਥਰੂ ਸਾਡੇ ਕਲੱਬ ਨੂੰ ਮਦਦ ਭੇਜਦੇ ਨੇ। ਅਸੀਂ ਸਾਡਾ ਜਿਹੜਾ ਕਲੱਬ ਹੈ ਉਹ ਪੂਰਾ ਜਿਹੜਾ ਕਿਤਾਬਾਂ ਮੇਨਟੇਨ ਕਰਦਾ, ਔਨ ਰਿਕਾਰਡ ਸਾਡੇ ਕੋਲ ਪੈਸਾ ਆਉਂਦਾ ਹੈ ਤੇ ਔਨ ਰਿਕਾਰਡ ਜਿਹੜਾ ਸਾਡੇ ਕੋਲ ਤੋਂ ਪੈਸਾ ਜਾਂਦਾ ਹੈਗਾ।
ਸਰ, ਅਠਾਈ ਸਤੰਬਰ ਨੂੰ ਹੋਰ ਕਿਹੜੇ ਕਿਹੜੇ ਕਾਰਜਕ੍ਰਮ ਕਰਾਏ ਜਾ ਰਹੇ ਨੇ ਨਾਲ?
ਉਦੋਂ ਜੀ ਨਾਲ ਸਾਡਾ ਇੱਕ ਬਲੱਡ ਕੈਂਪ ਹੋਊਗਾ ਹਰ ਸਾਲ। ਜਿਹੜਾ ਅੱਜ ਪਿਛਲੇ ਸਾਲ ਸਾਡਾ ਬਲੱਡ ਕੈਂਪ ਸੀਗਾ, ਦੋ ਟੀਮਾਂ ਨੇ ਭਾਗ ਲਿਆ ਸੀਗਾ, ਤਿੰਨ ਸੌ ਸੱਤ ਜਿਹੜਾ ਯੂਨਿਟ ਬਲੱਡ ਦਾ ਉਹ ਵੀ ਇਕੱਤਰ ਹੋਇਆ ਸੀਗਾ।
ਇਸ ਸਾਲ ਸਾਡਾ ਟਾਰਗੇਟ ਹੋਊਗਾ, ਅਸੀਂ ਪੰਜ ਸੌ ਯੂਨਿਟ ਜਿਹੜਾ ਬਲੱਡ ਦਾ ਵੀ ਡੋਨੇਟ ਕਰਾਂਗੇ, ਨਾਲ ਜਿਹੜੇ ਲੜਕੀਆਂ ਦੇ ਵਿਆਹ ਦਾ ਪ੍ਰੋਗਰਾਮ ਹੈ ਉਹ ਵੀ ਅਸੀਂ ਕਰਾਂਗੇ।
ਤੇ ਕਲੱਬ ਦੇ ਦੁਆਰਾ ਹੋਰ ਕਿਹੜੇ ਕਿਹੜੇ ਕੰਮ ਨੇ ਜਿਹੜੇ ਕੀਤੇ ਜਾਂਦੇ ਨੇ ਜੀ?
ਹੋਰ ਜੀ ਸਾਡਾ ਇੱਕ ਫਤਿਹਗੜ੍ਹ ਸਾਹਿਬ ਗੁਰੂ ਕੇ ਲੰਗਰਾਂ ਦੀ ਵੱਡੀ ਸੇਵਾ ਹੁੰਦੀ ਦਸ ਦਿਨ, ਅਨੰਦਪੁਰ ਸਾਹਿਬ ਵੀ ਗੁਰੂ ਕੇ ਲੰਗਰਾਂ ਦੀ ਸੇਵਾ ਹੁੰਦੀ ਹੈ ਤੇ ਸਾਲਾਨਾ ਸਾਡੇ ਤਿੰਨ ਬਲੱਡ ਕੈਂਪ ਹੁੰਦੇ ਨੇ ਤੇ ਇੱਕ ਵੱਡਾ ਸਾਡਾ ਇੰਟਰਨੈਸ਼ਨਲ ਦਾ ਖੇਡ ਮੇਲਾ ਜਿਹੜਾ ਹੁੰਦਾ। ਬਾਕੀ ਅਸੀਂ ਰੁੱਖ ਲਗਾਉਣ ਦਾ ਕੰਮ ਕਰਦੇ ਹਾਂ ਤੇ ਨਾਲ ਅਸੀਂ ਸਮਾਜ ਦੇ ਵਿੱਚ ਧੀ ਬਚਾਓ ਧੀ ਪੜ੍ਹਾਓ ਤੇ ਕੁੱਖ ਨੂੰ ਬਚਾਓ, ਇਹ ਵੀ ਸੁਨੇਹਾ ਸਾਡਾ ਜਿਹੜਾ ਕਲੱਬ ਹੈ ਉਹ ਸਮਾਜ ਨੂੰ ਦਿੰਦਾ।
ਕਿੰਨੇ ਮੈਂਬਰ ਨੇ ਜਿਹੜੇ ਕਲੱਬ ਦੇ ਨਾਲ ਜੁੜੇ ਹੋਏ ਨੇ ਜੀ?
ਕਲੱਬ ਦੇ ਨਾਲ ਸਾਡੇ ਨਾਲ ਦੋ ਤਿੰਨ ਸੌ ਮੈਂਬਰ ਜਿਹੜਾ ਜੁੜਿਆ ਹੋਇਆ ਹੈਗਾ, ਉਹ ਸਾਨੂੰ ਹਰ ਜਿਹੜਾ ਮਹੀਨੇਵਾਰ ਵੀ ਅਸੀਂ ਕੋਈ ਸੌ ਰੁਪਏ ਦੀ ਮਦਦ, ਕੋਈ ਪੰਜ ਸੌ ਰੁਪਏ, ਜਿਹੜੇ ਸਾਡੇ ਮੈਂਬਰ ਨੇ ਉਹ ਪੰਜ ਪੰਜ ਸੌ ਰੁਪਏ ਸਾਡੇ ਕਲੱਬ ਦੇ ਖਾਤੇ 'ਚ ਹਰ ਮਹੀਨੇ ਜਮ੍ਹਾਂ ਕਰਾਉਂਦੇ ਨੇ। ਉਹਨੂੰ ਜਿਹੜਾ
ਸਾਹਿਬ, ਅੱਜ ਬਾਬਾ ਗਾਜੀ ਦਾਸ ਕਲੱਬ ਦੇ ਵੱਲੋਂ ਇੱਕ ਲ- ਗਰੀਬ ਲੜਕੀਆਂ ਦੇ ਵਿਆਹ ਔਰ ਖੂਨਦਾਨ ਕੈਂਪ ਦਾ ਜਿਹੜਾ ਪੋਸਟਰ ਜਾਰੀ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ?
ਸਾਡਾ ਇਹ ਬਾਬਾ ਗਾਜੀ ਦਾਸ ਕਲੱਬ, ਜਿਸ ਦੇ ਪ੍ਰਧਾਨ ਦਵਿੰਦਰ ਸਿੰਘ ਜੀ ਬਾਜਵਾ ਸਾਹਿਬ ਨੇ, ਤੇ ਸਮਾਜ ਸੇਵੀ ਕੰਮਾਂ ਦੇ ਵਿੱਚ ਹਰਦਮ ਤਤਪਰ ਰਹਿੰਦਾ ਸਾਡਾ ਕਲੱਬ। ਜਿਸ ਤਰ੍ਹਾਂ ਪਿੱਛੇ ਛੱਬੀ ਜੂਨ ਨੂੰ ਜੋ ਕਿਸਾਨਾਂ ਦਾ ਸੰਘਰਸ਼ ਹੋਇਆ, ਉਸ ਦੇ ਵਿੱਚ ਕੇਲਿਆਂ ਦਾ ਲੰਗਰ, ਪਾਣੀ ਦਾ ਲੰਗਰ ਤੇ ਪ੍ਰਸ਼ਾਦ ਦਾ ਸਾਰਾ ਵਰਤਾਇਆ ਗਿਆ ਤੇ ਤੇ ਹੋਰ ਜਿਤਨਾ ਲੰਗਰ ਹੋਲੇ ਤੇ ਲਾਏ ਜਾਂਦੇ ਆ ਤੇ ਟੂਰਨਾਮੈਂਟ ਕਰਵਾਇਆ ਜਾਂਦਾ, ਲੇਡੀਜ਼ ਵਾਸਤੇ ਵੀ ਐਕਟੀਵਿਟੀ ਕੀਤੀ ਜਾਂਦੀ ਹੈ ਤੇ ਜਿਹੜੇ ਖਿਡਾਰੀ ਅਲੱਗ-ਅਲੱਗ ਗੋਲਡ ਮੈਡਲ ਜੇਤੂ ਹੁੰਦੇ, ਉਹਨਾਂ ਦਾ ਸਨਮਾਨ ਕੀਤਾ ਜਾਂਦਾ। ਤੇ ਅਸੀਂ ਅੱਗੇ ਵੀ ਅਠਾਈ ਸਤੰਬਰ ਨੂੰ ਭਗਤ ਸਿੰਘ ਦੇ ਜਨਮ ਦਿਨ ਤੇ ਖੂਨਦਾਨ ਕੈਂਪ ਲਗਾਉਂਦੇ ਆ ਤੇ ਅੱਜ ਅਸੀਂ ਹੋਰ ਇੱਕ ਉਪਰਾਲਾ ਉਹਦੇ ਵਿੱਚ ਸਮਾਜ ਸੇਵੀ ਕੰਮਾਂ ਦੇ ਵਿੱਚ ਜੋੜਦੇ ਹੋਏ ਗਿਆਰਾਂ ਲੜਕੀਆਂ ਦੀਆਂ ਲੋੜਵੰਦ ਦੀਆਂ ਸ਼ਾਦੀਆਂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਹੈ ਕਿ ਵੱਧ ਤੋਂ ਵੱਧ ਇਕੱਤੀ ਹਜ਼ਾਰ ਰੁਪਇਆ ਜਿਹੜਾ ਉਹਨਾਂ ਦੇ ਪੱਲਿਆਂ ਦੇ ਵਿੱਚ ਪਾਇਆ ਜਾਏਗਾ ਤੇ ਹੋਰ ਉਹਨਾਂ ਨੂੰ ਬਣਦਾ ਜੋ ਸਮਾਨ ਹੈ ਉਹ ਵੀ ਦਿੱਤਾ ਜਾਏਗਾ ਤੇ ਜਿਸ ਤਰ੍ਹਾਂ ਬੂਟੇ ਵੀ ਲਾਉਂਦੇ ਹਾਂ ਅਸੀਂ। ਸਮਾਜ ਸੇਵੀ ਕੰਮਾਂ ਦੇ ਵਿੱਚ ਹਰ ਟਾਈਮ ਇਹ ਸਾਡਾ ਕਲੱਬ ਹੈ ਜਿਹੜਾ ਬਾਬਾ ਗਾਜੀ ਦਾਸ ਤਤਪਰ ਰਹਿੰਦਾ ਹੈ ਤੇ ਹਰ ਸਮੱਸਿਆ ਜੋ ਵੀ ਕੋਈ ਸਾਡੇ ਕੋਲ ਆਉਂਦੀ ਹੈ, ਜਿਸ ਤਰ੍ਹਾਂ ਪਿੱਛੇ ਬੇਲਾਂ ਵਾਲਿਆਂ ਦੀਆਂ ਝੁੰਗੀਆਂ ਜਲੀਆਂ ਸੀ, ਉਹਦੇ ਵਿੱਚ ਵੀ ਸਾਡੇ ਕਲੱਬ ਨੇ ਵੱਧ ਚੜ੍ਹ ਕੇ ਉਹਨਾਂ ਦੀ ਸਹਾਇਤਾ ਕੀਤੀ ਹੈ ਤੇ ਅਸੀਂ ਹਰ ਟਾਈਮ ਹਾਜ਼ਰ ਹਾਂ। ਜੇ ਜਿਸ ਤਰ੍ਹਾਂ ਬਾਜਵਾ ਸਾਹਿਬ ਦੀ ਰਹਿਨਮਾਈ ਹੇਠ ਦੇ ਵਿੱਚ ਅਸੀਂ ਸਾਰੇ ਸਮਾਜ ਸੇਵੀ ਇਕਮੁੱਠ ਹੋ ਕੇ ਇਹਨਾਂ ਕੰਮਾਂ ਦੇ ਵਿੱਚ ਇਹਨਾਂ ਦਾ ਹਮੇਸ਼ਾ ਸਾਥ ਦਿੰਦੇ ਰਹਾਂਗੇ।
ਜੈਲਦਾਰ।
ਵੀ ਜੀ, ਜਿਹੜਾ ਅੱਜ ਗਿਆਰਾਂ ਕੁੜੀਆਂ ਦਾ ਵਿਆਹ ਕਰਨ ਵਾਸਤੇ ਬਾਬਾ ਗਾਜੀ ਦਾਸ ਕਲੱਬ ਵੱਲੋਂ ਇੱਕ ਪੋਸਟਰ ਜਾਰੀ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਮੈਂ ਇਹਦੇ ਵਿੱਚ ਵਿੱਚ ਇਹ ਕਹਿਣਾ ਚਾਹੁੰਦਾ ਕਿ ਜਿੱਦਾਂ ਕਲੱਬ ਨੇ ਇਸ ਤੋਂ ਇਲਾਵਾ ਪਹਿਲਾਂ ਵੀ ਬਹੁਤ ਵਧੀਆ ਵਧੀਆ ਕੰਮ ਕਰਦੇ ਆ ਰਹੇ ਆ, ਜਿੱਦਾਂ ਅਨੰਦਪੁਰ ਸਾਹਿਬ ਦੇ ਵਿੱਚ ਲੰਗਰ ਦਾ, ਫਤਿਹਗੜ੍ਹ ਸਾਹਿਬ ਦੇ ਵਿੱਚ ਲੰਗਰ ਦਾ, ਹਰ ਪਿੰਡਾਂ ਦੇ ਵਿੱਚ ਨੇੜੇ ਤੇੜੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਉੱਥੇ ਵੀ ਜਾ ਕੇ ਇਹ ਮਦਦ ਕਰਦੇ ਆ। ਇੱਕ ਮੇਨ ਇਹਨਾਂ ਦਾ ਜਿਹੜਾ ਮੰਤਰੀ ਖੇਡ ਮੇਲਾ ਪਿੰਡ ਰੋਡ ਮਾਜਰਾ ਦੇ ਵਿੱਚ ਹਰ ਸਾਲ ਹੁੰਦਾ ਹੈ, ਉਹ ਬਹੁਤ ਬੜਾ ਉਪਰਾਲਾ। ਇਸ ਦੇ ਨਾਲ ਇਹਨਾਂ ਨੇ ਇਸ ਵਾਰੀ ਖੂਨਦਾਨ ਕੈਂਪ ਦੇ ਨਾਲ ਜੋ ਮੇਨ ਲੜਕੀਆਂ ਦੀ ਸ਼ਾਦੀਆਂ ਦਾ ਪ੍ਰੋਗਰਾਮ ਰੱਖਿਆ ਹੈ, ਉਹ ਬਹੁਤ ਵਧੀਆ ਰੱਖਿਆ। ਇਹਦੇ ਵਿੱਚ ਇੱਕ ਖਾਸ ਗੱਲ ਹੋਰ ਵੀ ਹੈ, ਜਿੱਦਾਂ ਇਹ ਕਹਿ ਰਹੇ ਆ ਵੀ ਉੱਥੇ ਜਿਹੜੀ ਮਰਜ਼ੀ, ਜਿੱਦਾਂ ਕਿ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਉਹਨਾਂ ਸਾਰੀਆਂ ਲੜਕੀਆਂ ਦੇ ਆਨੰਦ ਕਾਰਜ ਕਰਾਉਣੇ, ਆਨੰਦ ਕਾਰਜ ਕਰਾਓ, ਹਵਨ ਦੇ ਨਾਲ ਨਾਲ ਜਿੱਦਾਂ ਮਰਜ਼ੀ ਤੁਸੀਂ ਸ਼ਾਦੀ ਕਰਾ ਸਕਦੇ ਆ, ਫੇਰੇ ਕਰਾ ਲਓ, ਨਿਕਾਹ ਕਰਾਣੇ ਆ, ਉਹ ਵੀ ਇੰਤਜ਼ਾਮ ਹੋਊਗਾ।